ਆ ਰੋਜ਼ ਦੀਆਂ ਦਰਦਨਾਕ ਘਟਨਾਵਾਂ ਦਾ ਸਿਲਸਿਲਾ ਆਖਰ ਰੁਕੇਗਾ ਕਦੋਂ? ਇਹ ਤੁਸੀਂ ਆਪਣਾ ਕਮੈਂਟ ਲਿਖ ਕੇ ਦੱਸਿਓ। ਹੁਣ ਸਾਡੇ ਬੱਚੇ ਘਰਾਂ ਦੇ ਬੂਹੇ ਅੱਗੇ ਖੇਡਦੇ ਖੇਡਦੇ ਵੀ ਸੁਰੱਖਿਅਤ ਨਹੀਂ ਰਹੇ। ਦੋ ਘਟਨਾਵਾਂ ਨੇ, ਇੱਕ ਤਾਂ ਪੰਜਾਬ ਦੇ ਵਿੱਚੋਂ ਅੱਜ ਫੇਰ ਇੱਕ ਬੱਚਾ ਚੱਕ ਲਿਆ ਗਿਆ, ਅਗਵਾ ਕਰ ਲਿਆ ਗਿਆ, ਮੋਟਰਸਾਈਕਲ ਤੇ ਚੱਕ ਕੇ ਲੈ ਗਏ ਨੇ। ਪੂਰੀ ਗੱਲ ਤੁਹਾਨੂੰ ਦੱਸਦੇ ਹਾਂ ਕਿ ਚੱਕਿਆ ਕਿਵੇਂ, ਲੈ ਕੇ ਕਿਵੇਂ ਗਏ ਨੇ ਤੇ ਘਟਨਾ ਕਿੱਥੋਂ ਦੀ ਹੈ। ਤੇ ਦੂਜੇ ਪਾਸੇ ਇੱਕ ਬੰਦਾ ਕਤਲ ਕਰਕੇ ਤੇ ਆਪ ਹੀ ਥਾਣੇ ਚਲਾ ਗਿਆ ਤੇ ਸਾਰਾ ਕੁਝ ਮੰਨ ਗਿਆ। ਹੁਣ ਦੋਵੇਂ ਘਟਨਾਵਾਂ ਗੌਰ ਨਾਲ ਸੁਣਿਓ। ਹੁਣ ਆ ਬਰਨਾਲੇ ਤੋਂ ਘਟਨਾ ਆਈ ਹੈ ਕਿ ਇੱਕ ਬੱਚਾ ਜਿਹੜਾ ਆਪਣੀ ਛੋਟੀ ਭੈਣ ਦੇ ਨਾਲ ਘਰ ਦੇ ਨੇੜੇ ਖੇਡ ਰਿਹਾ ਸੀ, ਦੋ ਸਾਲ ਦਾ ਬੱਚਾ ਮਾਸੂਮ ਜਿਹਾ, ਤੇ ਉਹਦੀ ਭੈਣ ਭੱਜੀ ਭੱਜੀ ਘਰੇ ਮਾਪਿਓ ਕੋਲ ਆਈ। ਉਹ ਕਹਿੰਦੀ ਵੀ ਵੀਰੇ ਨੂੰ ਕੋਈ ਚੱਕ ਕੇ ਲੈ ਗਿਆ। ਜਦੋਂ ਉਹਦੇ ਮਾਪਿਓ ਭੱਜੇ ਭੱਜੇ ਘਟਨਾ ਵਾਲੀ ਥਾਂ ਤੇ ਘਰ ਦੇ ਕੋਲੇ ਆਏ ਤਾਂ ਉਦੋਂ ਤੱਕ ਉਹਨਾਂ ਨੇ ਦੇਖਿਆ ਕਿ ਮੋਟਰਸਾਈਕਲ ਦੇ ਉੱਪਰ ਦੋ ਵਿਅਕਤੀ ਉਹਨਾਂ ਦਾ ਬੱਚਾ ਚੁੱਕ ਕੇ ਤੇ ਫਰਾਰ ਹੋ ਚੁੱਕੇ ਸੀ। ਉਸ ਤੋਂ ਬਾਅਦ ਤੁਰੰਤ ਉਹਨਾਂ ਨੇ ਪੁਲਿਸ ਨੂੰ ਇਤਲਾਹ ਦਿੱਤੀ ਹੈ। ਪੁਲਿਸ ਨੇ ਹੁਣ ਸੀਸੀਟੀਵੀ ਕੈਮਰੇ ਖੰਗਾਲਣੇ ਸ਼ੁਰੂ ਕਰ ਦਿੱਤੇ ਨੇ ਜਿਹੜੇ ਸੜਕਾਂ ਤੇ ਰਾਹਾਂ ਤੇ ਲੱਗੇ ਸੀ, ਔਰ ਪੁਲਿਸ ਦੇ ਕੋਲ ਇੱਕ ਪੂਰੀ ਵੀਡੀਓ ਆ ਗਈ ਹੈ ਜਿਹਦੇ ਵਿੱਚ ਬੱਚਾ ਚੁੱਕ ਕੇ ਲੈ ਕੇ ਮੋਟਰਸਾਈਕਲ ਤੇ ਜਾਂਦੇ ਉਹ ਦੋਵੇਂ ਵਿਅਕਤੀ ਸਾਫ਼ ਨਜ਼ਰ ਆ ਰਹੇ ਨੇ। ਹੁਣ ਪੁਲਿਸ ਨੇ ਅੱਗੇ ਸਾਰੀਆਂ ਸੜਕਾਂ ਤੇ ਰਾਹਾਂ ਦੇ ਉੱਪਰ ਜਿੰਨੀਆਂ ਵੀ ਦੁਕਾਨਾਂ ਤੇ ਘਰਾਂ ਤੇ ਕੈਮਰੇ ਲੱਗੇ ਨੇ ਉਹ ਸਾਰੇ ਚੈੱਕ ਕਰਨੇ ਸ਼ੁਰੂ ਕਰ ਦਿੱਤੇ ਨੇ। ਪੁਲਿਸ ਪਹਿਲਾਂ ਵਾਂਗ ਇਸ ਘਟਨਾ ਦੀ ਤਹਿ ਤੱਕ ਜਾਣ ਦੀ ਕੋਸ਼ਿਸ਼ 'ਚ ਲੱਗ ਗਈ ਹੈ। ਪਰ ਇਹ ਬੱਚਾ ਹੈਗਾ ਜੀ ਗਰੀਬ ਜੇ ਪਰਿਵਾਰ ਦਾ, ਵਿਚਾਰੇ ਗਰੀਬੜੇ ਜੇ ਪ੍ਰਵਾਸੀ ਮਜ਼ਦੂਰ ਨੇ, ਔਰ ਇੱਕ ਤਾਂ ਸ਼ਾਇਦ ਪਿਤਾ ਤਾਂ ਉਹਦੀ ਲੱਤ ਵੀ ਠੀਕ ਨਹੀਂ ਹੈਗੀ, ਇਸ ਹਾਲਤ 'ਚ ਹੈ, ਔਰ ਉਹਨਾਂ ਗਰੀਬਾਂ ਦਾ ਇਹ ਜਵਾਕ ਹੈ। ਹੁਣ ਕਈਆਂ ਨੂੰ ਲੱਗਣਾ ਹੈ ਵੀ ਫਿਰ ਕਿੱਡੀ ਕੁ ਗੱਲ ਹੈ, ਕੀ ਗੱਲ ਗਰੀਬਾਂ ਦਾ ਤਾਂ ਕਰਕੇ। ਦੇਖੋ, ਪਿਛਲੇ ਦਿਨੀ ਪੰਜਾਬ ਦੇ ਵਿੱਚ ਇੱਕ ਬੱਚਾ ਚੱਕਿਆ ਗਿਆ ਸੀ ਘਰ ਕੋਲੋਂ, ਉਹਨੂੰ ਚੱਕ ਕੇ ਲੈ ਗਏ ਸੀ ਤੇ ਫਿਰ ਫਰੌਤੀ ਮੰਗੀ ਸੀ, ਫਿਰ ਫਰੌਤੀ ਦੇ ਲੱਖਾਂ ਰੁਪਈਆ ਰਕਮ ਤੈਅ ਵੀ ਹੋ ਗਈ ਸੀ। ਪਰ ਪੁਲਿਸ ਨੇ ਬਾਅਦ 'ਚ ਦਾਅਵਾ ਕੀਤਾ ਸੀ ਕਿ ਪੁਲਿਸ ਨੇ ਉਹ ਜਿਹੜੇ ਅਗਵਾ ਕਰਨ ਵਾਲੇ ਸੀ ਉਹਨਾਂ ਨੂੰ ਟਰੇਸ ਕਰ ਲਿਆ, ਔਰ ਪੁਲਿਸ ਨੇ ਫਿਰ ਇਹ ਦਾਅਵਾ ਕੀਤਾ ਸੀ ਕਿ ਇੱਕ ਅਗਵਾਕਾਰ ਨੂੰ ਮਾਰ ਕੇ ਤੇ ਬੱਚਾ ਸਹੀ ਸਲਾਮਤ ਬਰਾਮਦ ਕਰਕੇ ਮਾਪਿਆਂ ਤੱਕ ਭੇਜਿਆ ਗਿਆ ਸੀ। ਭਾਵੇਂ ਉਸ ਘਟਨਾ 'ਚ ਬਾਅਦ 'ਚ ਕਈ ਸਵਾਲ ਉੱਠ ਪਏ, ਉਹ ਜਿਹੜਾ ਐਨਕਾਊਂਟਰ ਪੁਲਿਸ ਨੇ ਕੀਤਾ ਸੀ ਉਹਦੇ ਤੇ ਵੀ ਕਈਆਂ ਨੇ ਸਵਾਲ ਉਠਾਏ ਨੇ, ਪਰ ਇਹ ਘਟਨਾ ਅਜੇ ਠੰਡੀ ਨਹੀਂ ਪਈ ਤੇ ਆਹ ਬਰਨਾਲੇ ਵਾਲੀ ਘਟਨਾ ਵਾਪਰ ਗਈ ਹੈ। ਹੁਣ ਸਵਾਲ ਇਹ ਹੈ ਕਿ ਰੋਜ਼ਾਨਾ ਅੱਜ ਹੀ ਚੈਨਲ ਖੋਲ੍ਹ ਕੇ ਵੇਖੋ ਕਿੰਨੀਆਂ ਥਾਵਾਂ ਤੇ ਖਬਰਾਂ ਆਈਆਂ ਕਿ ਰਾਹ ਜਾਂਦੀ ਜਿਵੇਂ ਇੱਕ ਕੁੜੀ ਤੋਂ ਅੱਜ ਹੀ ਮੋਬਾਈਲ ਖੋਹ ਕੇ ਲੈ ਗਏ ਲੁਟੇਰੇ। ਤੇ ਇੱਕ ਦੂਜੀ ਮੰਦਭਾਗੀ ਘਟਨਾ ਹੋਰ ਵਾਪਰੀ ਹੈ, ਉਹ ਵੀ ਸੁਣ ਕੇ ਤੁਹਾਡੇ ਹੋਸ਼ ਹੀ ਉੱਡ ਜਾਣਗੇ। ਹੋਇਆ ਇੰਜ, ਇੱਕ ਬੰਦਾ ਆਪਣੀ ਪਤਨੀ ਦੇ ਕਰੈਕਟਰ ਤੇ ਕਰਦਾ ਸੀ ਸ਼ੱਕ, ਗੁੱਸਾ ਚੜ੍ਹਿਆ ਉਹਨੂੰ ਅੱਜ, ਉਹਨੇ ਹਥੌੜਾ ਫੜਿਆ। ਲੜਾਈ ਝਗੜਾ ਤਾਂ ਪਹਿਲਾਂ ਹੀ ਕਈ ਵਾਰੀ ਚੱਲਦਾ ਰਹਿੰਦਾ ਸੀ। ਹੁਣ ਇਹ ਜਿਹੜਾ ਕ੍ਰੋਧ ਜਦੋਂ ਕਾਬੂ ਨਾ ਹੋਵੇ, ਜਦੋਂ ਗੁੱਸੇ ਤੇ ਕੰਟਰੋਲ ਨਾ ਹੋਵੇ ਤੇ ਘਟਨਾਵਾਂ ਵਾਪਰਨੀਆਂ ਹੀ ਵਾਪਰਨੀਆਂ ਹੁੰਦੀਆਂ ਨੇ। ਕੀ ਹੋਇਆ ਕਿ ਉਸ ਵਿਅਕਤੀ ਨੂੰ ਗੁੱਸਾ ਚੜ੍ਹਿਆ, ਕ੍ਰੋਧ ਚੜ੍ਹਿਆ, ਉਹਨੇ ਅੱਜ ਹਥੌੜਾ ਫੜਿਆ ਤੇ ਆਪਣੀ ਘਰਵਾਲੀ ਦੇ ਸਿਰ 'ਚ ਮਾਰ-ਮਾਰ ਕੇ ਉਹਨੂੰ ਮਾਰ ਦਿੱਤਾ। ਸਿਰ ਫੇਹਤਾ ਮਾਰ ਕੇ ਤੇ ਫਿਰ ਉਹ ਆਪ ਹੀ ਥਾਣੇ ਚਲਾ ਗਿਆ। ਹੁਣ ਇਹ ਘਟਨਾ ਨੋਇਡਾ ਤੋਂ ਹੈ, ਉੱਤਰ ਪ੍ਰਦੇਸ਼ ਦੇ ਨੋਇਡਾ ਤੋਂ। ਉੱਥੇ ਜਾ ਕੇ ਕਹਿੰਦਾ ਵੀ ਦੇਖੋ ਜੀ, ਮੈਨੂੰ ਗ੍ਰਿਫਤਾਰ ਕਰ ਲਓ, ਮੈਂ ਆਪਦੀ ਘਰ ਵਾਲੀ ਨੂੰ ਮਾਰਨਾ ਸੀ, ਮੈਂ ਮਾਰ ਆਇਆ। ਘਟਨਾ, ਵਜ੍ਹਾ ਸ਼ੱਕ। ਹੁਣ ਤੁਸੀਂ ਦੇਖੋ ਪਿਛਲੇ ਇੱਕ ਹਫ਼ਤੇ ਦੇ ਵਿੱਚ, ਦਸ ਦਿਨਾਂ ਦੇ ਵਿੱਚ ਤੁਸੀਂ ਕਿੰਨੀਆਂ ਕੁ ਘਟਨਾਵਾਂ ਸੁਣ ਲਈਆਂ ਹੋਣਗੀਆਂ ਜਿੱਥੇ ਪਤਨੀ ਨੇ ਪਤੀ ਨੂੰ ਮਾਰਤਾ ਜਾਂ ਪਤੀ ਨੇ ਪਤਨੀ ਨੂੰ ਮਾਰਤਾ, ਤੇ ਮਾਰਿਆ ਵੀ ਇੰਨਾ ਬੇਰਹਿਮੀ ਨਾਲ, ਇੰਨਾ ਜ਼ਾਲਮਾਨਾ ਤਰੀਕੇ ਨਾਲ। ਤੁਸੀਂ ਆ ਜਿਹੜੀਆਂ ਰੋਜ਼ ਘਟਨਾਵਾਂ ਸੁਣ ਰਹੇ ਹੋ, ਆ ਡਰਮ ਵਾਲੀ ਘਟਨਾ ਜਿਹੜੀ ਮੇਰਠ ਤੋਂ ਆਈ ਹੈ, ਉਹ ਤੁਸੀਂ ਸੁਣੀ ਹੋਣੀ ਹੈ। ਕਿਵੇਂ ਉਹ ਜਿਹੜੀ ਕੁੜੀ ਮੁਸਕਾਨ ਹੈ, ਪਹਿਲਾਂ ਉਹਨੇ ਲਵ ਮੈਰਿਜ ਕਰਾਈ ਤੇ ਫਿਰ ਉਹ ਮੁੰਡਾ ਪਿਆਰ ਵੀ ਕਰਦਾ ਸੀ ਉਹਨੂੰ, ਔਰ ਉਹ ਕਮਾਈ ਦੇ ਲਈ ਥੋੜ੍ਹਾ ਪਾਸੇ ਗਿਆ, ਆਉਂਦਿਆਂ ਨੂੰ ਉਹਨੇ ਨਵਾਂ ਲਵ ਹੋਰ ਨਾਲ ਸ਼ੁਰੂ ਕਰ ਲਿਆ। ਉਹ ਜਿਹੜਾ ਜਿਹੜੇ ਇੱਥੇ ਵਾਲ ਰੱਖੇ ਆ ਜਿਹਨੇ, ਉੱਚਾ ਜੂੜਾ ਜਿਹਾ ਕਰਦਾ ਜਿਹੜਾ, ਉਹਦੇ ਨਾਲ ਉਹਨੇ ਪੇਚਾ ਪਾ ਲਿਆ। ਜਦੋਂ ਉਹ ਉਹਦਾ ਘਰ ਵਾਲਾ ਵਾਪਸ ਆਇਆ, ਹਾਲਾਂਕਿ ਇੱਕ ਛੋਟੀ ਬੱਚੀ ਵੀ ਸੀ, ਉਹਦਾ ਜਨਮ ਦਿਨ ਉਹਨੇ ਆ ਕੇ ਮਨਾਇਆ, ਘਰ ਵਾਲੀ ਦਾ ਵੀ ਤੇ ਬੱਚੀ ਦਾ ਵੀ ਜਨਮ ਦਿਨ ਮਨਾਏ, ਪਾਰਟੀਆਂ ਕੀਤੀਆਂ, ਤੇ ਪਰ ਉਹਨੇ ਸਕੀਮ ਘੜ ਕੇ ਆਪਦੇ ਨਾਲ ਦੇ ਉਸ ਦੇ ਨਾਲ ਤੇ ਉਹ ਜਿਹੜਾ ਸੀ ਉਹਦਾ ਪਹਿਲਾ ਘਰ ਵਾਲਾ, ਉਹਨੂੰ ਮਾਰ ਦਿੱਤਾ। ਮਾਰਿਆ ਕਿਵੇਂ? ਪਹਿਲਾਂ ਨਸ਼ਾ ਪਿਆਇਆ, ਨਸ਼ ਪੂਰਾ ਬੇਸੁੱਧ ਕਰਕੇ ਖਾਣੇ 'ਚ ਪਾ ਕੇ ਉਹਦੀ ਮਨਪਸੰਦ ਸਬਜ਼ੀ ਬਣਾ ਕੇ ਉਹਦੇ 'ਚ ਪਾ ਕੇ ਉਹਨੂੰ ਬੇਹੋਸ਼ ਕੀਤਾ। ਫਿਰ ਜਦੋਂ ਬੇਹੋਸ਼ ਹੋ ਗਿਆ, ਫਿਰ ਉਹਨੂੰ ਵੱਢਿਆ, ਉਹਦੇ ਪੰਦਰਾਂ ਟੋਟੇ ਕੀਤੇ, ਪੰਦਰਾਂ ਤੇ ਪੰਦਰਾਂ ਟੋਟੇ ਕਰਕੇ ਉਹਦੇ ਫਿਰ ਉਹਨੂੰ ਉਹਨਾਂ ਨੇ ਇੱਕ ਡਰੰਮ 'ਚ ਪਾਇਆ। ਡਰੰਮ 'ਚ ਪਾ ਕੇ ਉੱਤੋਂ ਸੀਮਿੰਟ ਤੇ ਬਜਰੀ ਦਾ ਘੋਲ ਬਣਾ ਕੇ ਡਰੰਮ ਦੇ ਉੱਤੇ ਪਾਤਾ ਤਾਂ ਕਿ ਪਤਾ ਹੀ ਨਾ ਲੱਗੇ, ਮੁੱਦਾ ਹੀ ਗਾਇਬ ਹੋ ਜੇ, ਕਿਸੇ ਨੂੰ ਮੁਸ਼ਕ ਵੀ ਨਾ ਆਵੇ, ਬਣਿਆ ਕੀ ਤੇ ਹੋਇਆ ਕੀ ਇਹ ਕੁਝ ਵੀ ਨਾ ਪਤਾ ਲੱਗੇ। ਇੰਜ ਕੀਤਾ ਉਹਨਾਂ ਨੇ।
ਔਰ ਉਹ ਜਦੋਂ ਮਾਰਤਾ ਸੀ, ਉਸ ਤੋਂ ਬਾਅਦ ਨੀਲੇ ਰੰਗ ਦਾ ਡਰਮ ਲੈ ਕੇ ਉਹ ਔਰਤ ਆਈ। ਹੁਣ ਇਹ ਘਟਨਾਵਾਂ ਜਦੋਂ ਇਹਨਾਂ ਦਾ ਐਨਾਲਿਸਿਸ ਕਰਦੇ ਆ, ਇਹਨਾਂ ਦਾ ਰੀਜਨ ਕੱਢਦੇ ਆ, ਤਾਂ ਅਸਲ ਜੜ ਇਹਨਾਂ ਦੀ ਪਤਾ ਕਿੱਥੇ ਨਿਕਲਦੀ ਹੈ? ਅਸਲ ਜੜ ਅਸਲ ਜੜ ਇਹਨਾਂ ਦੀ ਨਿਕਲਦੀ ਹੈ ਜਦੋਂ ਗੁੱਸਾ ਕਾਬੂ 'ਚ ਨਹੀਂਗਾ, ਜਦੋਂ ਆਪਣੇ ਕ੍ਰੋਧ ਤੇ ਕਾਬੂ ਨਹੀਂਗਾ, ਤਾਂ ਫਿਰ ਆ ਨਤੀਜੇ ਨਿਕਲਦੇ ਨੇ। ਜਦੋਂ ਅਕਲ ਦੀ ਘਾਟ ਹੋਵੇ ਤੇ ਗੁੱਸਾ ਕਾਬੂ ਨਾ ਹੋਵੇ, ਇੰਨਾ ਸਬਰ ਘਟ ਗਿਆ ਸਾਡੇ ਸਮਾਜ ਦੇ ਵਿੱਚ, ਕੋਈ ਸਹਿਣਸ਼ੀਲਤਾ ਹੀ ਨਹੀਂ ਰਹੀ। ਨਿੱਕੇ ਨਿੱਕੇ ਨਿਆਣੇ, ਅੱਜ ਖਬਰ ਇੱਕ ਹੋਰ ਆਈ ਹੈ, ਇੱਕ ਬੱਚਾ, ਉਹਦੇ ਮਾਪਿਆਂ ਨੇ ਉਹਨੂੰ ਮੋਬਾਈਲ ਤੋਂ ਰੋਕਿਆ, ਗੇਮਾਂ ਖੇਡਦਾ ਸੀ ਜ਼ਿਆਦਾ, ਸੋਲਾਂ ਸਾਲ ਦਾ ਜਵਾਕ ਆ, ਉਹਨੂੰ ਮਾਪਿਆਂ ਨੇ ਰੋਕਿਆ, ਉਹਨੇ ਪਿਓ ਦੇ ਪੁੱਤਰ ਨੂੰ ਗੁੱਸਾ ਚੜਿਆ, ਉਹਨੇ ਆਪਦੇ ਪਿਓ ਨੂੰ ਹੀ ਉੱਥੇ ਮਾਰ ਦਿੱਤਾ। ਅੱਜ ਦੀ ਘਟਨਾ ਹੈ। ਹੁਣ ਤੁਸੀਂ ਦੇਖੋ, ਇਹ ਜਿਹੜਾ ਇੰਨੀਆਂ ਘਟਨਾਵਾਂ ਇਦਾਂ, ਹੁਣ ਆਪਣੇ ਘਰਾਂ ਦੇ ਵਿੱਚ ਹੀ ਤੁਸੀਂ ਦੇਖ ਲਓ, ਬੱਚੇ ਵੀ ਨੇ, ਵੱਡੇ ਵੀ ਨੇ, ਗੁੱਸਾ ਕਿਸੇ ਦਾ ਕੰਟਰੋਲ 'ਚ ਹੀ ਨਹੀਂ ਰਹਿ ਗਿਆ। ਵਿਰਲੇ ਵਾਂਝੇ ਵਿਅਕਤੀ ਨੇ ਜਿਨ੍ਹਾਂ 'ਚ ਸਬਰ ਹੈ, ਸਹਿਣਸ਼ੀਲਤਾ ਹੈ। ਇਹ ਸਬਰ ਸਹਿਣਸ਼ੀਲਤਾ ਕੋਈ ਇਹ ਕੋਈ ਇਹ ਕੋਈ ਕਮਜ਼ੋਰੀ ਨਹੀਂ ਹੁੰਦੀ, ਇਹ ਕੋਈ ਡਰਪੋਕਪੁਣਾ ਨਹੀਂ ਹੁੰਦਾ। ਸਬਰ ਤੇ ਸਹਿਣਸ਼ੀਲਤਾ ਇਹ ਵੱਡੇ ਜਿਗਰੇ ਤੇ ਵੱਡੀ ਮਜ਼ਬੂਤੀ ਹੁੰਦੀ ਹੈ। ਇਹ ਜਿਨ੍ਹਾਂ ਦੇ ਦਿਮਾਗ ਹਲਕੇ ਨੇ, ਛੋਟੇ ਨੇ, ਉਹ ਛੇਤੀ ਭੜਕ ਪੈਂਦੇ ਨੇ, ਛੇਤੀ ਕ੍ਰੋਧ ਚ ਆ ਜਾਂਦੇ ਨੇ, ਤਾਂ ਉਹ ਜਿਹੜੇ ਨੇ ਨਾ, ਉਹ ਫਿਰ ਇੰਜ ਕਰਦੇ ਨੇ ਤੇ ਉਹਨਾਂ ਕਰਕੇ ਆ ਰੋਜ਼ ਕਤਲੋ ਗਾਰਤ ਹੁੰਦੀ ਹੈ। ਸਾਡੇ ਸਮਾਜ ਨੂੰ ਲਾਜ਼ਮੀ ਆਪਣੇ ਬੱਚਿਆਂ ਨੂੰ ਨਿੱਕੇ ਹੁੰਦਿਆਂ ਤੋਂ ਥੋੜਾ ਜਿਹਾ ਸਹਿਣਸ਼ੀਲ ਬਣਾਉਣਾ ਚਾਹੀਦਾ। ਇੱਕ ਰਿਵਾਜ ਇੱਥੇ ਚੱਲਿਆ ਹੋਇਆ ਆਖੇ ਜੀ ਅਸੀਂ ਤਾਂ ਬੱਚੇ ਨੂੰ ਬਿਲਕੁਲ ਕੁਝ ਨਹੀਂ ਕਹਿੰਦੇ, ਬੱਚਿਆਂ ਨੂੰ ਨਹੀਂ ਕਹਿਣਾ ਚਾਹੀਦਾ, ਬੱਚਿਆਂ ਨੂੰ ਝਿੜਕਣਾ ਨਹੀਂ ਚਾਹੀਦਾ, ਬੱਚਿਆਂ ਨੂੰ ਕੁਝ ਨਾ ਕਹੋ। ਜਿਹੜੇ ਬੱਚਿਆਂ ਨੂੰ ਨਿੱਕੇ ਹੁੰਦਿਆਂ ਨੂੰ ਮਾਪਿਆਂ ਨੇ ਕਦੇ ਡਾਂਟਿਆ ਨਹੀਂ, ਝਿੜਕਿਆ ਨਹੀਂ, ਕੁਝ ਕਿਹਾ ਨਹੀਂ, ਤੇ ਫਿਰ ਉਹ ਟੀਚਰਾਂ ਤੋਂ ਵੀ ਇੰਝ ਹੀ ਭਾਲਦੇ ਨੇ ਵੀ ਮੈਂ ਕੁਝ ਮਰਜ਼ੀ ਗਲਤੀ ਕਰ ਲਾਂ, ਮੈਨੂੰ ਝਿੜਕਣਾ ਨਹੀਂ। ਇਹੋ ਜਿਹੇ ਬੱਚੇ ਨੂੰ ਜਦੋਂ ਕੋਈ ਕੁਝ ਕਹਿ ਦੇ, ਫਿਰ ਉਹ ਬਹੁਤ ਵੱਡੀ ਗੱਲ ਸਮਝਦਾ ਤੇ ਵਿਟਰ ਕੇ ਬਹਿ ਜਾਂਦਾ, ਲੜ ਕੇ ਬਹਿ ਜਾਂਦਾ, ਰੁੱਸ ਕੇ ਬਹਿ ਜਾਂਦਾ, ਫਿਰ ਉਹ ਕਾਬੂ ਹੀ ਨਹੀਂ ਆਉਂਦਾ, ਫਿਰ ਉਹ ਸੂਤ ਹੀ ਨਹੀਂ ਆਉਂਦਾ। ਆਹੀ ਵਰਤਾਰਾ ਇਸ ਟਾਈਮ ਚਫੇਰੇ ਭਖਿਆ ਪਿਆ। ਰੋਜ਼ਾਨਾ ਦੀਆਂ ਘਟਨਾਵਾਂ ਤੁਹਾਡੇ ਆਸੇ-ਪਾਸੇ ਵਾਪਰਦੀਆਂ ਨੇ, ਆਪਣੇ ਪਰਿਵਾਰਾਂ 'ਚ ਵੀ। ਹੁਣ ਇਹ ਸਹਿਣਸ਼ੀਲਤਾ ਕਿਵੇਂ ਲਿਆਂਦੀ ਜਾਵੇ? ਸਾਡੀ ਗੁਰਬਾਣੀ ਕਹਿੰਦੀ, ਮਨ ਜੀਤੇ ਜਗ ਜੀਤ। ਜਿਹੜੇ ਬੰਦੇ ਨੇ ਆਪਣਾ ਮਨ ਜਿੱਤ ਲਿਆ ਨਾ, ਉਹਨੇ ਜੱਗ ਵੀ ਜਿੱਤ ਲਿਆ ਹੁੰਦਾ, ਉਹਨੇ ਜਿੱਤ ਵੀ ਲੈਣਾ ਹੁੰਦਾ।
ਸੋ ਜਿਹੜੇ ਬੰਦੇ ਨੇ ਮਨ ਨਾ ਜਿੱਤਿਆ, ਉਹ ਕਿਤੇ ਵੀ ਜ਼ਿੰਦਗੀ 'ਚ ਟਿਕਾਓ 'ਚ ਨਹੀਂ ਆਉਂਦਾ, ਉਹ ਭਟਕਣ 'ਚ ਹੀ ਰਹਿੰਦਾ, ਉਹਦਾ ਦਿਮਾਗ ਭਟਕਦਾ ਹੀ ਰਹਿੰਦਾ, ਬੁੜਕਦਾ ਹੀ ਰਹਿੰਦਾ। ਉਹ ਕਦੇ ਸ਼ਾਂਤੀ 'ਚ ਨਾ ਆਇਆ, ਨਾ ਉਹ ਆ ਸਕਦਾ। ਸੋ ਇਹ ਜਿਹੜੀਆਂ ਮੈਂ ਤੁਹਾਨੂੰ ਦੋਨੇ ਘਟਨਾਵਾਂ ਸੁਣਾਈਆਂ ਨੇ, ਦੁਬਾਰਾ ਫੇਰ ਦੱਸ ਦਿਆਂ। ਬਰਨਾਲਾ ਦੇ ਵਿੱਚ ਅੱਜ ਇੱਕ ਬੱਚਾ ਅਗਵਾ ਕੀਤਾ ਗਿਆ, ਪ੍ਰਵਾਸੀ ਮਜ਼ਦੂਰਾਂ ਦਾ ਬੱਚਾ ਸੀ, ਘਰ ਦੇ ਬਿਲਕੁਲ ਨਜ਼ਦੀਕ ਉਹ ਖੇਡਦਾ ਪਿਆ ਸੀ। ਦੋ ਮੋਟਰਸਾਈਕਲ ਤੇ ਵਿਅਕਤੀ ਆਏ ਨੇ, ਉਹ ਬੱਚੇ ਨੂੰ ਚੱਕ ਕੇ ਲੈ ਗਏ। ਭੈਣ ਉਹਦੀ ਬੱਚੇ ਦੇ ਬਿਲਕੁਲ ਨਾਲ ਹੀ ਖੇਡਦੀ ਪਈ ਸੀ ਔਰ ਉਹਨੇ ਭੱਜ ਕੇ ਆਪਣੇ ਮਾਪਿਆਂ ਨੂੰ ਦੱਸਿਆ ਵੀ ਐਦਾਂ ਹੋ ਗਿਆ, ਉਹ ਲੈ ਗਏ ਚੱਕ ਕੇ। ਉਸ ਤੋਂ ਬਾਅਦ ਫਿਰ ਉਹਨਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ ਹੈ, ਪੁਲਿਸ ਨੇ ਫਿਰ ਪਿੱਛਾ ਕਰਨਾ ਸ਼ੁਰੂ ਕੀਤਾ ਹੈ ਤੇ ਪੁਲਿਸ ਨੇ ਉਹਨਾਂ ਦੀਆਂ ਵੀਡੀਓ ਸੀਸੀਟੀਵੀ ਕੈਮਰੇ 'ਚ ਚੱਕ ਕੇ ਲੈ ਕੇ ਜਾਂਦਿਆਂ ਦੀਆਂ ਵੀਡੀਓ ਬਰਾਮਦ ਕਰ ਲਈਆਂ ਨੇ। ਹੁਣ ਪੁਲਿਸ ਪਹੁੰਚ ਤਾਂ ਜਾਊਗੀ ਉਹਨਾਂ ਤੱਕ, ਪਰ ਇਸ ਤੋਂ ਪਹਿਲਾਂ ਕਿ ਉਹ ਬੱਚੇ ਦਾ ਕੋਈ ਨੁਕਸਾਨ ਕਰਨ, ਪੁਲਿਸ ਨੂੰ ਉਹਨਾਂ ਨੂੰ ਹੱਥ ਪਾ ਲੈਣਾ ਚਾਹੀਦਾ ਤੇ ਬੱਚਾ ਸਹੀ ਸਲਾਮਤ ਬਚਾ ਲੈਣਾ ਚਾਹੀਦਾ। ਉਂਝ ਜੇ ਪੁਲਿਸ ਚਾਹਵੇ ਤਾਂ ਪੁਲਿਸ ਕੁਝ ਵੀ ਕਰ ਸਕਦੀ ਹੈ ਤੇ ਪੁਲਿਸ ਨੂੰ ਕਰਨਾ ਵੀ ਚਾਹੀਦਾ। ਤੁਸੀਂ ਇਹਦੇ ਬਾਰੇ ਕੀ ਕਹੋਗੇ? ਤੁਹਾਡਾ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।